तो जे सिक्योरिटी अरेजमेंट्स का रिव्यू किया गया है तो मेरे नपैशल डी जी पी लॉ एंड ऑर्डर अर्पित शुक्ला जी स्पैशल डी जी पी इंटैलीजेंस प्रवीण सिन्हा जी डीआई जी रोपड़ रेंज नानक सिंह जी एस एस पी रोपड़ डिप्टी कमिश्नर रोपड़ असी एक कॉम्प्रीहेंसिव तरीके जेड़े भी लेटेस्ट सिक्योरिटी थरैट बारे इनपुट से उस बारे ऑफिसरसू बीफ किया गया सेंसिटाइज़ किया गया नाल ही इस गलते जोर दिता गया कि एक बहुत ही एक ਸੋਲੇਮ ਜ਼ਿੰਮੇਵਾਰੀ ਹੈ ਕਿ ਤੇ ਜਿਹੜੀ ਡਿਊਟੀ ਹੈਗੀ ਉਹ ਜ਼ਿੰਮੇਵਾਰੀ ਨਾਲ ਔਰ ਪੂਰੀ ਡਿਗਨਿਟੀ ਨਾਲ ਲੋਕਾਂ ਦੀ ਕਨਵੀਨੀਅੰਸ ਨੂੰ ਧਿਆਨ ਦੇ ਵਿੱਚ ਰੱਖ ਕੇ ਆਪਣੀ ਡਿਊਟੀ ਕੀਤੀ ਜਾਵੇ। ਤੋਂ ਇਸ ਬਾਰੇ ਫੋਰਸ ਨੂੰ ਪ੍ਰੋਪਰਲੀ ਸੈਂਸਟਾਈਜ਼ ਕੀਤਾ ਜਾਵੇ ਤੇ ਟੋਟਲ ਸਾਡੇ ਤਕਰੀਬਨ 8000 ਮੁਲਾਜ਼ਮ ਇਸ ਸਾਰੇ ਸਮਾਗਮ ਦੇ ਵਿੱਚ ਡਿਪਲੋਏਡ ਹੋਣਗੇ ਜਿਸ ਦੇ ਵਿੱਚ ਇਨਚਾਰਜ ਆਪਣੇ ਸ਼੍ਰੀ ਐਸਪੀਐਸ ਪਰਮਾਰ ਐਡੀਜੀਪੀ ਲਾਅ ਐਂਡ ਆਰਡਰ ਓਵਰਆਲ ਇਨਚਾਰਜ ਹੋਣਗੇ ਅਰੇਂਜਮੈਂਟਸ ਦੇ ਤੇ ਜਿਹੜਾ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਹੋ ਰਿਹਾ ਹੈ ਉਹਦੇ ਲਈ ਸਾਡੇ ਏਡੀਜੀਪੀ ਨੋਨੀ ਹਾਲ ਸਿੰਘ ਜੀ ਉਹ ਸਿਕਿਉਰਿਟੀ ਅਰੇਂਜਮੈਂਟਸ ਦੇ ਇਨਚਾਰਜ ਹੋਣਗੇ ਤੇ ਦੋਵੇਂ ਏਡੀਜੀਪੀ ਸਹਿਬਾਨ ਜਿਹੜੇ ਓਵਰਆਲ ਇਨਚਾਰਜ ਹੋਣਗੇ ਅੰਡਰ ਦੀ ਸੁਪਰਵੀਜ਼ਨ ਆਫ ਸਪੈਸ਼ਲ ਡੀਜੀਪੀ ਲਾਅ ਐਂਡ ਆਰਡਰ ਅਰਪਿਤ ਸ਼ੁਕਲਾ ਜੀ ਤੇ ਟੋਟਲ ਜਿਹੜੇ ਸਾਡੇ ਆਫੀਸਰਸ ਇਹਦੇ ਸੱਤ ਡੀਆਈਜੀ ਰੈਂਕ ਦੇ ਆਫੀਸਰਸ ਦੋ ਆਈਜੀ ਰੈਂਕ ਦੇ ਆਫੀਸਰਸ ਜੀ 22 ਸਾਡੇ ਕਮਾਂਡੈਂਟਸ ਏਆਈਜੀਜ਼ ਐਸਐਸਪੀ ਰੈਂਕ ਦੇ ਆਫੀਸਰਸ 45 ਐਸਪੀਸ ਤੇ 94 ਜਿਹੜੇ DSP ਰੈਂਕ ਦੇ ਆਫੀਸਰਸ ਹੋਣਗੇ ਟੋਟਲ 8000 ਦੀ ਡਿਪਲੋਇਮੈਂਟ ਹੋਗੀ ਸਾਰੇ ਏਰੀਆ ਨੂੰ ਅਸੀਂ 25 ਸੈਕਟਰਾਂ ਚ ਡਿਵਾਈਡ ਕੀਤਾ ਹੈਗਾ ਇੱਕ ਜਿਹੜਾ ਮਾਸਟਰ ਕੰਟਰੋਲ ਰੂਮ ਹੋਊਗਾ ਜਿਸ ਨੂੰ SP ਹੈਡਕ quarters ਰੋਪਰ ਮੈਨ ਕਰਨਗੇ ਅਲੋਂਗ ਵਿਦ 3 DSPs ਇਨ ਸ਼ਿਫਟ ਡਿਊਟੀ ਤੇ ਹਰ ਸੈਕਟਰ ਦਾ ਆਪਣਾ ਸਬ ਕੰਟਰੋਲ ਰੂਮ ਹੋਊਗਾ ਹੈਲਪ ਡੈਸਕ ਆਪਣੀ ਵੱਖਰੀ ਹੋਊਗੀ ਹਰ ਸੈਕਟਰ ਦੀ ਜਿਹੜੇ ਅਰੇਂਜਮੈਂਟਸ ਦੇ ਤਿੰਨ ਪਾਰਟ ਹੈਗੇ ਜੀ ਇੱਕ ਤੇ ਪਹਿਲੇ ਜਿਹੜੇ ਨਗਰ ਕੀਰਤਨ ਜਿਹੜੇ ਚਾਰ ਡਾਇਰੈਕਸ਼ਨਸ ਤੋਂ ਆਨੇ ਹੈ ਜਿਹੜੇ 22 ਤਰੀਕ ਨੂੰ ਇੱਥੇ ਕਨਵਰਜ ਕਰਨਗੇ ਤੇ ਉਹਨਾਂ ਦੇ ਰੂਟ ਅਰੇਂਜਮੈਂਟਸ ਸਾਰੇ ਪੰਜਾਬ ਦੇ ਵਿੱਚ ਕਨਸਰਨਡ ਰੇਂਜ ਡੀਆਈਜੀ ਇਸ ਕਨਸਰਨਡ ਐਸਐਸਪੀਸ ਨੂੰ ਹਿਦਾਇਤ ਕੀਤੀ ਗਈ ਹੈ ਫੋਰਸ ਡਿਪਲॉयਮੈਂਟ ਹੋਗੀ ਰੂਟ ਕਵਰ ਕੀਤਾ ਜਾਊਗਾ ਫੁੱਲ ਪ੍ਰੂਫ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਊਗੀ ਤੇ ਉਸ ਤੋਂ ਬਾਅਦ ਜਿਹੜੇ ਅਰੇਂਜਮੈਂਟਸ ਐਟ ਅਲੰਗਪੁਰ ਸਾਹਿਬ ਇਟਸੈਲਫ ਤੇ ਇਨਕਲੂਡਿੰਗ ਜਿਹੜਾ ਅਸੈਂਬਲੀ ਦਾ ਵਿਸ਼ੇਸ਼ ਸੈਸ਼ਨ ਹੋਊਗਾ ਸਾਰੇ ਜਿਹੜੇ ਇੱਥੇ ਤਾਂ ਜਿਹੜੇ ਸਮਾਗਮ ਹੈਗੇ ਉਹਨਾਂ ਲਈ ਸਪੈਸ਼ਲੀ ਪਲੇਨ ਕਲੋਥ ਦੇ ਵਿੱਚ ਸਾਡੀ ਡਿਊਟੀ ਲਈ ਜਾਊਗੀ ਤਾਂ ਕਿ ਲੋਕਾਂ ਦੀ ਜਿਹੜੀ ਕਨਵੀਨੀਅੰਸ ਨੂੰ ਧਿਆਨ ਰੱਖਿਆ ਜਾਵੇ ਲੋਕਾਂ ਦੀ ਸੇਫਟੀ ਤੇ ਸਿਕਿਉਰਿਟੀ ਨੂੰ ਧਿਆਨ ਵਿੱਚ ਰੱਖਿਆ ਜਾਵੇ ਸਪੈਸ਼ਲ ਐਮਫਸਿਸ ਸਾਡਾ ਪਾਰਕਿੰਗ ਤੇ ਟ੍ਰਾਫਿਕ ਅਰੇਂਜਮੈਂਟਸ ਦੇ ਵਿੱਚ ਹੋਊਗਾ ਸਾਡੀ ਕੋਸ਼ਿਸ਼ ਹੋਊਗੀ ਕਿ ਇਹ ਆਮ ਸ਼ਰਧਾਲੂਆਂ ਦਾ ਜਿਹੜਾ ਉਹਨਾਂ ਦਾ ਸਮਾਗਮ ਹੈ ਇੱਕ ਇੱਕ ਬਹੁਤ ਅਹਿਮ ਮੌਕਾ ਹੈ ਤੇ ਲੋਕਾਂ ਨੂੰ ਬਿਲਕੁਲ ਤਕਲੀਫ ਨਾ ਆਵੇ ਤੇ ਜਿਹੜੇ VIPs VVIPs ਆਣਗੇ ਉਹਨਾਂ ਦਾ ਇੱਕ ਸਮੂਥ ਸੀਮਲੈਸ ਮੈਨਰ ਦੇ ਵਿੱਚ ਉਹਨਾਂ ਦੇ ਅਰੇਂਜਮੈਂਟ ਕੀਤੇ ਜਾਣ ਤਾਂ ਕਿ ਆਮ ਆਵਾਜਾ ਵੀ ਡਿਸਟਰਬ ਨਾ ਹੋਵੇ ਜਿਹੜਾ ਇਹਦਾ ਟ੍ਰੈਫਿਕ ਪਲਾਨ ਹੈਗਾ ਉਹ ਐਡਵਾਂਸ ਦੇ ਵਿੱਚ ਪਨਾ ਕੇ ਅਸੀਂ ਉਹਨੂੰ ਪਬਲਿਸਾਈਜ਼ ਕਰਾਂਗੇ ਮੀਡੀਆ ਨਾਲ ਸ਼ੇਅਰ ਵੀ ਕਰਾਂਗੇ ਤਾਂ ਕਿ ਲੋਕਾਂ ਨੂੰ ਪਤਾ ਹੋਵੇ ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਪਾਰਕਿੰਗ ਏਰੀਆਜ਼ ਬਣਾਏ ਜਾ ਰਹੇ ਹਨ ਕਿ ਪਾਰਕਿੰਗ ਏਰੀਆਜ਼ ਤੇ ਲੋਕਾਂ ਨੂੰ ਇਕੱਠੇ ਤੁਰਨਾ ਪਵੇ ਬਿਨਵੰਮ ਜਿਹੜਾ ਵਾਕਿੰਗ ਡਿਸਟੈਂਸ ਹੋਵੇ ਸੋ ਸਫੀਸ਼ੀਐਂਟ ਨੰਬਰ ਆਫ ਪਾਰਕਿੰਗਸ ਬਣਾਈ ਜਾ ਰਹੀਆਂ ਤਾਂ ਕਿ ਪਾਰਕਿੰਗਸ ਦੇ ਵਿੱਚ ਕੰਜੈਸ਼ਨ ਨਾ ਹੋਵੇ ਲੇਡੀ ਫੋਰਸ ਦੀ ਡਿਪਲॉयਮੈਂਟ ਕੀਤੀ ਜਾ ਰਹੀ ਹੈ ਪਲੇਨ ਕੋਰਸ ਦੇ ਵਿੱਚ ਡਿਪਲॉयਮੈਂਟ ਹੋਊਗੀ ਸਾਡੀ ਐਕਸਪੈਕਟੇਸ਼ਨ ਕਾਫੀ ਜਿਹੜੀ ਟ੍ਰੈਫਿਕ ਜਿਹੜੀ ਹੈਗੀ ਸਾਰੇ ਰੀਜਨਸ ਤੋਂ ਮਾਝੇ ਤੋਂ ਦੁਆਬੇ ਤੋਂ ਮਾਲਵੇ ਤੋਂ ਈਵਨ ਹਿਮਾਚਲ ਤੋਂ ਤੁਜੀ ਸਟੇਟਾਂ ਤੋਂ ਸ਼ਦਾਲੂ ਆਣਗੇ ਸੋ ਅਕੋਰਡਿੰਗਲੀ ਚਾਰੋਂ ਪਾਸੇ ਅਸੀਂ ਟ੍ਰੈਫਿਕ ਨੂੰ ਚੈਨਲਾਈਜ਼ ਕਰਾਂਗੇ ਸਾਡੀ ਡਿਪਲॉयਮੈਂਟ ਹੋਊਗੀ ਸਾਰੇ ਪੰਜਾਬ ਤੋਂ ਅਸੀਂ ਪੁਲਿਸ ਫੋਰਸ ਟ੍ਰੈਫਿਕ ਫੋਰਸ ਇਕਵਿਪਮੈਂਟਸ ਅਸੀਂ ਸਾਰਾ ਇੱਥੇ ਇਕੱਠਾ ਕਰ ਰਹੇ ਹੈਗੇ ਅਸੀਂ ਪਾਰਕਿੰਗ ਫੈਸਿਲਿਟੀਆਂ ਜਿਹੜੀਆਂ ਉਹ ਲੋਕਾਂ ਨੂੰ ਪ੍ਰੋਵਾਈਡ ਕਰਾਵਾਂਗੇ ਪਾਰਕਿੰਗ ਦੀ ਮੋਨਿਟਰਿੰਗ ਜਿਹੜੀ ਹੈਗੀ ਉਹ ਰੀਅਲ ਟਾਈਮ ਦੇ ਵਿੱਚ ਹੋਊਗੀ ਇੱਕ ਕੁਝ ਇੱਥੇ ਐਸਐਸਪੀ ਸਾਹਿਬ ਦੀ ਟੀਮ ਨੇ ਇਨੋਵੇਸ਼ਨਸ ਕੀਤੇ ਹੈਗੇ ਕਿ ਇਨ ਰੀਅਲ ਟਾਈਮ LED ਸਕਰੀਨਸ ਲਾ ਕੇ ਜਦੋਂ ਕੋਈ ਇੱਕ ਪਾਰਕਿੰਗ ਫੁੱਲ ਹੋ ਜਾਊਗੀ ਉਹਦੀ ਇੰਡੀਕੇਸ਼ਨ ਆ ਜਾਊਗੀ ਸੋ ਥੈਟ ਜਿਹੜੀਆਂ ਗੱਡੀਆਂ ਹੈਗੀ ਉਹਨਾਂ ਨੂੰ ਦੂਜੀ ਪਾਰਕਿੰਗ ਦੇ ਵਿੱਚ ਚੈਨਲਾਈਜ਼ ਕੀਤਾ ਜਾ ਸਕੇ ਤਾਂ ਕਿ ਲੋਕਾਂ ਨੂੰ ਦਿੱਕਤ ਨਾ ਹੋਵੇ ਸ਼ਟਲ ਸਰਵਿਸਿਜ਼ ਵੀ ਜਿਹੜੀਆਂ ਰਾਉਂਡ ਦਾ ਕਲੋਕ 24/7 ਪ੍ਰੋਵਾਈਡ ਕੀਤੀ ਜਾਣਗੀ ਟੂ 올 ਦਾ ਵੈਨਿਊਜ਼ ਫਰਮ ਪਾਰਕਿੰਗ ਪਲੇਸਸ ਜਿਹੜੀ ਟੈਂਟ ਸਿਟੀਆਂ ਹੈਗੀ ਆ ਉੱਥੇ ਵੀ ਜਿਹੜਾ ਉੱਥੇ ਸ਼ਟਲ ਸਰਵਿਸ ਪ੍ਰੋਵਾਈਡ ਹੋਊਗੀ ਡੈਡੀਕੇਟਿਡ ਬੈਰੀਕੇਟਿਡ ਜਿਹੜਾ ਪੈਡੈਸਟਰੀਅਨ ਰੂਟ ਹੋਊਗਾ ਤੇ ਅਸੀਂ ਇਸ ਦੇ ਵਿੱਚ ਸਿਕਿਉਰਿਟੀ ਅਰੇਂਜਮੈਂਟਸ ਦੇ ਵਿੱਚ ਮੈਨਪਾਵਰ ਡਿਪਲॉयਮੈਂਟ ਤੋਂ ਇਲਾਵਾ ਬਿਕੋਜ਼ ਟੈਕਨੋਲੋਜੀ ਜਿਹੜੀ ਉਹ ਇੱਕ ਫੋਰਸ ਮਲਟੀਪਲਾਇਰ ਹੈ ਸੋ ਟੈਕਨੋਲੋਜੀ ਦਾ ਹੈਵੀ ਇਸਤੇਮਾਲ ਹੋਊਗਾ ਸੀਸੀਟੀਵੀ ਕੈਮਰੇਜ਼ ਇੰਸਟਾਲ ਕੀਤੇ ਜਾ ਰਹੇ ਹਨ ਪੂਰੇ ਸ਼ਹਿਰ ਦੇ ਵਿੱਚ 300 ਸੀਸੀਟੀਵੀ ਕੈਮਰੇ ਲੱਗ ਰਹੇ ਹਨ ਇਸ ਤੋਂ ਇਲਾਵਾ ਵੱਖਰੇ ਅਸੈਂਬਲੀ ਸੈਸ਼ਨ ਲਈ ਵੱਖਰੇ ਤਕਰੀਬਨ 200 ਦੇ ਕਰੀਬ ਸੀਸੀਟੀਵੀ ਕੈਮਰੇ ਲੱਗਣਗੇ ਇਹਦੇ ਵਿੱਚ ਏਐਨਪੀਆਰ ਕੈਮਰੇ ਪੀਟੀਜ਼ੈਡ ਕੈਮਰੇ ਫੇਸ਼ੀਅਲ ਰਿਕੋਗਨੀਸ਼ਨ ਕੈਮਰੇ ਇਹ ਸਾਰੇ ਅਨੰਦਪੁਰ ਸਾਹਿਬ ਸ਼ਹਿਰ ਦੇ ਮੁੱਖੇ ਸਾਰੇ ਸੈਚੂਰੇਟ ਅਸੀਂ ਕਰਾਂਗੇ ਇਸ ਤੋਂ ਇਲਾਵਾ ਅਸੀਂ ਸਮਾਰਟ ਬੈਰੀਕੇਡਸ ਅਸੀਂ ਇੰਸਟਾਲ ਕਰ ਰਹੇ ਹਾਂ ਜੀ ਤੇ ਆਈਟੀ ਰੋਪੜ ਨਾਲ ਵੈਸੇ ਵੀ ਸਾਡਾ ਐਮਓਯੂ ਸਾਈਨ ਹੈ ਜੀ ਫਾਰ ਆਰਟੀਫੀਸ਼ੀਅਲ ਇੰਟੈਲੀਜੈਂਸ ਤੇ ਮਸ਼ੀਨ ਲਰਨਿੰਗ ਲਈ ਸੋ ਅਸੀਂ ਆਈਟੀ ਰੋਪੜ ਨੂੰ ਪਾਰਕਿੰਗ ਸਪੇਸਸ ਨੂੰ ਮੈਪ ਰੀਅਲ ਟਾਈਮ ਦੇ ਵਿੱਚ ਕਰਕੇ ਤੇ ਪਬਲਿਕ ਦੀ স্মੂਥ ਮੂਵਮੈਂਟ ਹੋ ਸਕੇ ਉਹਨਾਂ ਨੂੰ ਰਿਕਵੈਸਟ ਕੀਤੀ। ਅਸੀਂ ਸਰਵੇਲੈਂਸ ਲਈ ਡਰੋਨਸ ਡਿਪਲੋਏ ਕਰ ਰਹੇ ਹਾਂਗੇ। ਚਾਰ ਸਾਡੇ ਆਫੀਸ਼ੀਅਲ ਪੰਜਾਬ ਪੁਲਿਸ ਦੇ ਡਰੋਨਸ ਹੈਗੇ ਉੱਥੇ ਡਿਪਲੋਏਡ ਹੋਣਗੇ। ਇਹਨਾਂ ਤੋਂ ਇਲਾਵਾ ਪ੍ਰਾਈਵੇਟਲੀ ਵੀ ਅਸੀਂ ਡਰੋਨਸ ਇੰਗੇਜ ਕਰ ਰਹੇ ਹਾਂਗੇ। ਡਰੋਨ ਸਰਵੇਲੈਂਸ ਦਾ ਫੁਟੇਜ, ਸੀਸੀਟੀਵੀ ਦਾ ਫੁਟੇਜ ਇਹ ਸਾਰਾ ਫੁਟੇਜ ਇੱਕ ਜਿਹੜਾ ਸਾਡਾ ਮਾਸਟਰ ਕੰਟਰੋਲ ਰੂਮ ਹੈ ਉੱਥੇ ਕਨਵਰਜ ਕੀਤਾ ਜਾਊਗਾ। ਫੋਰਸ ਡਿਪਲॉयਮੈਂਟ ਦੇ ਵਿੱਚ ਵੀ ਅਸੀਂ ਕਿਊਆਰ ਕੋਡਡ ਡਿਊਟੀ ਸਲਿਪਸ ਇਸ਼ੂ ਕਰਾਂਗੇ ਕਲਰ ਕੋਡਡ ਡਿਊਟੀ ਸਲਿਪਸ ਇਸ਼ੂ ਕਰਾਂਗੇ ਤਾਂ ਕਿ ਪਬਲਿਕ ਏਰੀਆ ਦੇ ਵਿੱਚ ਦੂਜੇ ਏਰੀਆ ਦੇ ਵਿੱਚ ਜਿਹੜੀ ਫੋਰਸ ਹੈਗੀ ਉਸ ਦੀ ਪਛਾਣ ਹੋ ਸਕੇ ਆਫੀਸਰਸ ਆਪਣੀ ਫੋਰਸ ਨੂੰ ਪਛਾਣ ਸਕਣ ਜੀ ਕਾਫੀ ਡਿਟੇਲਡ ਬਰੀਫਿੰਗ ਤੇ ਅਸੀਂ ਫੋਕਸ ਕੀਤਾ ਹੈ ਕਿ ਜਿਵੇਂ ਅੱਜ ਦੀ ਬਰੀਫਿੰਗ ਹੋਈ ਹੈ ਆਫੀਸਰਸ ਨੂੰ ਅਸੀ ਇੱਕ ਵਸਕਿਪ ਦੀ ਕਿ ਤੁਸੀਂ ਆਪਣੀ ਥੱਲੇ ਦੀ ਫੋਰਸ ਦੀ ਬਰੀਫਿੰਗ ਕਰੋ ਤਾਂ ਕਿ ਫੋਰਸ ਤੇ ਆਫੀਸਰਸ ਦਾ ਰਫਤਾਰ ਰਹੇ ਅਸੀਂ ਜਿਹੜੀ ਫੋਰਸ ਸਪੈਸ਼ਲੀ ਜਿਹੜੀ ਬਾਹਰੋਂ ਆ ਰਹੀ ਹੈ ਉਸ ਦਾ ਵਿਸ਼ੇਸ਼ ਧਿਆਨ ਰੱਖਿਆ ਜਾਊਗਾ ਉਹਨਾਂ ਦੇ ਲੋਜਿੰਗ ਬੋਰਡਿੰਗ ਅਰੇਂਜਮੈਂਟਸ ਫੂਡ ਅਰੇਂਜਮੈਂਟਸ ਕੀਤੇ ਜਾ ਰਹੇ ਹੈਗੇ ਤਾਂ ਕਿ ਕਿਸੇ ਨੂੰ ਕੋਈ ਇਨਕਨਵੀਨੀਅੰਸ ਨਾ ਆਵੇ ਤੇ ਸਪੈਸ਼ਲੀ ਜਿਹੜੇ ਆਪਣੇ ਲੋਕਲ ਜਿਵੇਂ ਕਈ ਵਾਰੀ ਕ੍ਰਿਮੀਨਲਸ ਹੁੰਦੇ ਆ ਕੋਈ ਆਮ ਤੌਰ ਤੇ ਜੇਬ ਤਰਾਸ਼ੀ ਇਸ ਤਰ੍ਹਾਂ ਦਾ ਹੁੰਦਾ ਹੈ ਤਾਂ ਉਹ ਜਿਹੜਾ ਡਾਟਾ ਹੈਗਾ ਸਾਡੀ ਬਾਇਸ ਐਪ ਹੈਗੀ ਉਸ ਦੇ ਵਿੱਚ ਪਾਪੂਲੇਟ ਕੀਤਾ ਗਿਆ ਹੈ ਤਾਂ ਕਿ ਅਲਰਟਨੈਸ ਹੋਊਗੀ ਅਦਰਵਾਈਜ਼ ਹਜੇ ਤੱਕ ਸਾਡੇ ਕੋਲ ਕੋਈ ਐਜੀਟੇਸ਼ਨ ਦੇ ਇਨਪੁਟਸ ਨਹੀਂ ਹੈਗੇ ਪਰ ਅਦਰਵਾਈਜ਼ ਸਾਡੀ ਤਿਆਰੀ ਹੈਗੀ ਸਾਡੇ ਸਪਾਟਰਸ ਸੀਆਈਡੀ ਦੀ ਕਾਫੀ ਹੈਵੀ ਇੱਥੇ ਇੰਟੈਲੀਜੈਂਸ ਚੀਫ ਸਿਨਾ ਸਾਹਿਬ ਹੈਗੇ ਤਾਂ ਕਾਫੀ ਹੈਵੀ ਇੱਥੇ ਡਿਪਲॉयਮੈਂਟ ਪਲਾਨ ক্লোਜ਼ ਦੇ ਵਿੱਚ ਹੋਊਗੀ ਕਿ ਨਿਰਵਿਕੰਤ ਇਹ ਫੰਕਸ਼ਨ ਹੋ ਰਹੀ ਹੈ ਇਸ ਵਾਸਤੇ ਸਾਰੇ ਉਪਰਾਲੇ ਕੀਤੇ ਜਾ ਰਹੇ ਹੈਗੇ ਜਿਹੜਾ ਇੰਟਰਨਲ ਸਕਿਉਰਿਟੀ ਸਿਨੈਰੀਓ ਹੈ ਪਾਕਿਸਤਾਨ ਦੀ ਨਿਰੰਤਰ ਕੋਸ਼ਿਸ਼ ਹੈ ਕਿ ਉਹ ਇੰਡੀਆ ਦੇ ਵਿੱਚ ਕੋਈ ਨਾ ਕੋਈ ਇਨਸੀਡੈਂਟ ਕਰਨ ਸੋ ਅਸੀਂ ਫੁਲੀ ਗੀਅਰਡ ਅਪ ਹੈਗੇ ਇੰਟਰਨਲ ਸਕਿਉਰਿਟੀ ਸਿਨੈਰੀਓ ਨੂੰ ਮੀਟ ਅਪ ਕਰਨ ਲਈ ਸਾਡੀ ਜਿਹੜੀ ਇਨਪੁਟਸ ਜਿਹੜੀ ਹੈ ਉਸ ਦੇ ਮੁਤਾਬਿਕ ਅਸੀਂ ਆਪਣੀ ਕਰੈਕ ਕਮਾਂਡੋ ਟੀਮਾਂ ਐਸਓਜੀ ਟੀਮਾਂ ਕੁਇਕ ਰਿਐਕਸ਼ਨ ਪਾਰਟੀਆਂ ਸਾਡੀ ਇੱਥੇ ਮੌਜੂਦ ਹੋ ਰਹੀ ਤੇ ਕਿਸੇ ਵੀ ਅਨਫੋਰਸਿਨ ਸਿਚੁਏਸ਼ਨ ਨੂੰ ਅਸੀਂ ਵਿਚਤਨ ਲਈ ਅਸੀਂ ਤਿਆਰ ਹੈਗੇ ਕੰਟਿੰਜੈਂਸੀ ਪਲਾਨ ਸਾਡੇ ਇਨਫੈਕਟ ਅਸੀਂ ਵਿਜੂਅਲਾਈਜ਼ ਕੀਤਾ ਹੈ ਜਿਹੜਾ ਮਹਾਕੁੰਮ ਦਾ ਐਕਸਪੀਰੀਅੰਸ ਹੀ ਹੋਰ ਕੀ ਮੰਨ ਲਓ ਸਟੈਂਪੀਡ ਹੁੰਦਾ ਕੋਈ ਮੈਡੀਕਲ ਇਮਰਜੈਂਸੀ ਹੁੰਦੀ ਹੈ ਤੇ ਉਹਦੇ ਲਈ ਕੰਟਿੰਜੈਂਸੀ ਅਰੇਂਜਮੈਂਟਸ ਕਰਾਊਡ ਮੈਨੇਜਮੈਂਟ ਰਿਕਵਰੀ ਵੈਨਸ ਮੈਡੀਕਲ ਸਰਵਿਸਸ ਤੇ ਸਾਰਾ ਕੁਝ ਜਿਹੜਾ ਹੈਗਾ ਸਿਸਟਮ ਗੇਅਰਡ ਅਪ ਹੈਗਾ ਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਤਤਪਰ ਹੈਗੀ ਕਿ ਇਹ ਜਿਹੜਾ ਅੰਮ੍ਰਿਤਪੁਰ ਸਾਹਿਬ ਵਿਖੇ ਜਿਹੜਾ ਸਮਾਗਮ ਹੋ ਰਿਹਾ ਹੈ ਇਸ ਨੂੰ ਬਿਲਕੁਲ ਸਮੂਥ ਮੈਨਰ ਦੇ ਵਿੱਚ ਸਿਕਿਉਰ ਮੈਨਰ ਦੇ ਵਿੱਚ ਕੀਤਾ ਜਾਊਗਾ